ਹਾਂਜੀ ਮਿੱਤਰੋ, ਪੰਜਾਬ 'ਚ ਹੜ੍ਹਾਂ ਨਾਲ ਬਹੁਤ ਨੁਕਸਾਨ ਹੋ ਗਿਆ। ਬਾਬੇ ਕਿੱਧਰ ਚਲੇ ਗਏ ਪੰਜਾਬ ਦੇ? ਜਿਹੜੇ ਛੂਹ ਮੰਤਰ ਮਾਰ ਦਿੰਦੇ ਸੀ ਵੀ ਸਾਡੇ ਬਾਬਾ ਜੀ ਨੇ ਸੁਨਾਮੀ ਰੋਕਤੀ, ਸਾਡੇ ਬਾਬਾ ਜੀ ਨੇ ਐਂ ਹੋ ਜਾਣਾ ਸੀ, ਉਹ ਹੋ ਜਾਣਾ ਸੀ, ਸਾਡੇ ਬਾਬਾ ਜੀ ਨੇ ਕਿਰਪਾ ਕਰਤੀ, ਰੋਕਤੀ, ਹੁਣ ਕਿੱਧਰ ਚਲੇ ਗਈਆਂ? ਇੱਕ ਬੀਬੀ ਕਹਿੰਦੀ ਸਾਡੇ ਬਾਬਾ ਜੀ ਨੇ ਦਾਤੀ ਲੱਭ ਕੇ ਦੇਤੀ ਸਾਡੀ। ਬਹੁਤ ਬਾਬੇ ਪੰਜਾਬ ਸਿਰ ਘੁਮਾਉਂਦੇ ਸੀ, ਐਂ ਗਲ ਘੁਮਾਈ ਜਾਂਦੇ ਸੀ, ਹੁਣ ਕਿੱਧਰ ਲੁੱਕ ਗਏ ਸਾਰੇ ਜਾ ਕੇ? ਹੁਣ ਤੁਹਾਡੀ ਲੋੜ ਆ ਪੰਜਾਬ ਨੂੰ, ਆ ਜਾਓ ਮਿੱਤਰੋ। ਲੋਕਾਂ ਦਾ ਜਿਹੜਾ ਪਾਣੀ ਆਇਆ ਹੈ, ਪਿੱਛੇ ਮੁੜ ਜਾਵੇ ਪਾਣੀ, ਫਸਲਾਂ ਲੋਟ ਕਰ ਦਿਓ, ਡੰਗਰ ਪਸ਼ੂ ਲੋਟ ਕਰ ਦਿਓ, ਘਰ ਜਿਹੜੇ ਟੁੱਟ ਗਏ ਸਾਰੇ ਢਹਿ ਗਏ ਉਹ ਲੋਟ ਕਰ ਦਿਓ। ਆ ਜਾਓ, ਹੁਣ ਤੁਹਾਡੀ ਅਸਲੀ ਸ਼ਕਤੀ ਪ੍ਰਦਰਸ਼ਨ ਆ ਤੁਹਾਡਾ। ਹੁਣ ਸ਼ਕਤੀ ਪ੍ਰਦਰਸ਼ਨ ਕਰੋ ਆ ਕੇ, ਫੇਰ ਮੰਨਾਂਗੇ ਤੁਹਾਨੂੰ ਅਸੀਂ ਵੀ ਤੁਸੀਂ ਭਾਈ ਬਾਬੇ ਹੈਗੇ ਹੋ। ਆ ਜਾਓ, ਹੁਣ ਕਿੱਥੇ ਲੁੱਕ ਗਏ? ਹੁਣ ਕੋਈ ਵੀਡੀਓ ਨਹੀਂ ਆਉਂਦੀ, ਕੁਛ ਨਹੀਂ ਆਉਂਦਾ। ਹੁਣ ਜਦੋਂ ਸਾਰਾ ਕੁਛ ਲੋਟ ਹੋ ਗਿਆ ਫੇਰ ਬਾਹਰ ਨਿਕਲੋਗੇ? ਕਿਹੜੀ ਗੁਫਾ 'ਚ ਵੜ ਗਏ ਜਾ ਕੇ? ਮਾਰੋ ਮੰਤਰ ਸ਼ੰਤਰ, ਹੁਣ ਕਰੋ ਕੁਛ, ਤਾਂ ਲੋਕ ਮਰ ਰਹੇ ਨੇ, ਹੁਣ ਤੁਸੀਂ ਕਿੱਥੇ ਲੁੱਕ ਗਏ? ਜਿਹੜੇ ਭਗਤ ਨੇ ਇਹਨਾਂ ਦੀਆਂ ਭੇਡਾਂ ਨੇ, ਉਹ ਕਿੱਥੇ ਚਲੀ ਗਈਆਂ? ਲਿਆਓ ਬਾਬਾ ਜੀ ਨੂੰ ਆਪਦੀਆਂ ਨੂੰ ਮੂਹਰੇ ਕਰੋ, ਮੂਹਰੇ ਕਰਕੇ ਲੋਕਾਂ ਦਾ ਕੁਛ ਸਵਾਰੋ, ਜਿਹੜਾ ਸ਼ਕਤੀ ਮੰਤਰ ਹੈਗਾ ਮਾਰੋ। ਕਿੱਥੇ ਚਲੇ ਗਏ ਤੁਸੀਂ ਛੂਹ ਮੰਤਰ?